ਸੋਚਿਆ ਸੀ ਵੀ ਕਿਸਮਤ ਚਮਕ ਜਾਏਗੀ ਤੇ ਕੋਈ ਦਵਾਈ ਦੱਪਾ ਲਿਆਵਾਂਗੇ ਮਾਂ ਪਿਓ ਦਾ, ਤੇ ਜਿਹੜਾ ਕੋਈ ਹੋਰ ਰਹਿੰਦਾ ਘਰ ਦੇ ਕੋਈ ਜ਼ਰੂਰੀ ਕੰਮ ਉਹ ਕਰਾਂਗੇ। ਕੱਲ ਸ਼ਾਮ ਨੂੰ ਚਾਰ ਕੁ ਵਜੇ ਪਾ ਕੇ ਗਿਆ ਸੀ ਤਕਰੀਬਨ, ਤੇ ਮੈਨੂੰ ਸਵਾ ਕੁ ਛੇ ਫੋਨ ਆ ਗਿਆ ਇਹਨਾਂ ਦਾ ਵੀ ਤੁਹਾਡੀ।
ਤਾਂ ਇੱਕ ਵਾਰ ਫੇਰ ਮੌਜੂਦ ਆ Karan Arjun lottery agency Jalalabad ਤੇ। ਦੱਸ ਦਈਏ ਕਿ ਜਿੱਥੇ ਗਿਆਰਾਂ ਕਰੋੜ ਦਾ ਇਨਾਮ ਨਿਕਲਣ 'ਚ ਕੁਝ ਹੀ ਸਮਾਂ ਬਚਿਆ, ਉੱਥੇ ਹੀ ਗਿਆਰਾਂ ਕਰੋੜ ਦਾ ਇਨਾਮ ਨਿਕਲਣ ਤੋਂ ਪਹਿਲਾਂ ਇੱਕ ਸ਼ਖਸ ਦੀ ਕਿਸਮਤ ਚਮਕੀ ਹੈ, ਜਿਸ ਨੂੰ ਲੱਖ ਰੁਪਏ ਦਾ ਇਨਾਮ ਨਿਕਲਿਆ। ਤਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਕੰਮਕਾਰ ਕਰਦੇ ਆ। ਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਹਾਂਜੀ?
ਕੁਲਦੀਪ ਸਿੰਘ।
ਕੁਲਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀਵਨ ਰਹਿੰਦੇ ਜੀ।
ਜੀ ਵਰਾਈ ਦੇ ਆਓ ਚਲੋ। ਕਿੰਨਾ ਚਿਰ ਹੋ ਗਿਆ ਅ, ਲਾਟਰੀ ਪਾਉਂਦੇ ਨੂੰ?
ਕਾਫੀ ਸਮਾਂ ਹੋ ਗਿਆ ਜੀ ਲਾਟਰੀ ਪਾਉਂਦੇ ਨੂੰ, ਪਰ ਕਿਸਮਤ 'ਚ ਅੱਜ ਇਹ ਲਾਟਰੀ ਆਈ ਏ। ਕੱਲ ਸ਼ਾਮ ਨੂੰ ਚਾਰ ਕੁ ਵਜੇ ਪਾ ਕੇ ਗਿਆ ਸੀ ਤਕਰੀਬਨ, ਤੇ ਮੈਨੂੰ ਸਵਾ ਕੁ ਛੇ ਫੋਨ ਆ ਗਿਆ ਇਹਨਾਂ ਦਾ ਵੀ ਤੁਹਾਡੀ ਲੱਖ ਰੁਪਏ ਦੀ ਲਾਟਰੀ ਲੱਗ ਗਈ ਏ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਕਾਫੀ ਸਮਾਂ ਮੈਂ ਜਿਹੜਾ ਪਿੱਛੇ ਗਾਲਿਆ ਉਹ ਮੈਨੂੰ ਅੱਜ ਉਹਦੀ ਭਰਪਾਈ ਮਿਲ ਗਈ ਏ। ਚਲੋ ਪਰਮਾਤਮਾ ਨੇ ਮੇਰੀ ਸੁਣ ਲਈ, ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਕੀ ਕਰੋਗੇ ਫਿਰ ਇਹਨਾਂ ਪੈਸਿਆਂ ਦਾ?
ਬਸ ਜੀ ਲੋੜ ਮੁਤਾਬਕ ਹੀ, ਜਿਵੇਂ ਆਪਣੇ ਘਰਾਂ ਵਿੱਚ ਲੋੜ ਮੁਤਾਬਕ ਹੀ ਵਰਤਾਂਗੇ ਇਹਨਾਂ ਨੂੰ, ਜਿਵੇਂ ਪੈਸੇ ਦੀ ਲੋੜ ਹੈ, ਜਿਵੇਂ ਘਰੇ ਮਾਂ ਪਿਓ ਦਾ ਇਲਾਜ ਕਰਾਵਾਂਗੇ ਜਾਂ ਕਿਵੇਂ ਸਭ ਤੋਂ ਜ਼ਰੂਰੀ ਕੰਮ।
ਕੰਮ ਕਾਰ ਕੀ ਕਰਦੇ ਹੋ?
ਦਿਹਾੜੀ ਮਿਹਨਤ ਜੀ, ਮਿਹਨਤ ਮਜ਼ਦੂਰੀ।
ਅੱਛਾ, ਮਿਹਨਤ ਮਜ਼ਦੂਰੀ ਕਰ।
ਜੀ ਜੀ ਸਰ।
ਅੱਛਾ, ਫਿਰ ਕੀ ਸੋਚਿਆ ਸੀ ਲਾਟਰੀ ਪਾਉਣ ਲੱਗਿਆ?
ਸੋਚਿਆ ਸੀ ਵੀ ਕਿਸਮਤ ਚਮਕ ਜਾਏਗੀ ਤੇ ਕੋਈ ਦਵਾਈ ਦੱਪਾ ਲਿਆਵਾਂਗੇ ਮਾਂ ਪਿਓ ਦਾ, ਤੇ ਜਿਹੜਾ ਕੋਈ ਹੋਰ ਰਹਿੰਦਾ ਘਰ ਦੇ ਕੋਈ ਜ਼ਰੂਰੀ ਕੰਮ ਉਹ ਕਰਾਂਗੇ।
ਹੂੰ ਖੁਸ਼ ਹੋ ਫਿਰ?
ਜੀ ਜੀ, ਪੂਰੇ ਖੁਸ਼।
ਪੈਸੇ ਪੂਰੇ ਮਿਲੇ?
ਜੀ ਸਰ।
ਪੂਰੇ ਲੱਖ ਰੁਪਏ ਮਿਲੇ?
ਜੀ ਜੀ ਜੀ, ਪੂਰੇ ਲੱਖ।
ਠੀਕ ਹੈ। ਹਾਂਜੀ ਕਰਨ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ JALALABAD ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਕੱਲ ਫੇਰ ਇੱਕ ਧਮਾਕਾ ਹੋ ਗਿਆ, ਇੱਕ ਲੱਖ ਰੁਪਇਆ ਨਿਕਲਿਆ ਜੀ ਇੱਕ ਸੌ ਚਾਲੀ ਰੁਪਏ ਦੇ ਵਿੱਚ। ਇੱਕ ਸੌ ਚਾਲੀ ਰੁਪਏ ਦੇ ਵਿੱਚ ਲੱਖ ਰੁਪਇਆ ਕੱਲ ਛੇ ਵਜੇ ਦੇ ਡਰਾ ਦੇ ਵਿੱਚ ਭਰਾ ਨੂੰ ਨਿਕਲਿਆ। ਜੋ ਭਰਾ ਮਿਹਨਤ ਮਜ਼ਦੂਰੀ ਕਰਦੇ ਸੀ, ਇਹਨਾਂ ਦਾ ਵੀ ਇਹ ਸੁਪਨਾ ਸੀ ਵੀ ਕਦੇ ਸਾਨੂੰ ਵੀ ਲਾਟਰੀ ਨਿਕਲੇ, ਅਸੀਂ ਵੀ ਕੈਮਰੇ ਅੱਗੇ ਆਈਏ। ਸੋ ਇਹਨਾਂ ਨੂੰ ਕੱਲ ਲੱਖ ਰੁਪਏ ਦਾ ਇਨਾਮ ਨਿਕਲਿਆ ਜੀ।
ਜੀ, ਤੇ ਹੋਰ ਕਿਹੜਾ ਹੁਣ ਬੰਪਰ?
ਜੀ
ਮੈਨੂੰ ਲੱਗਦਾ ਬੰਪਰ 'ਚ ਵੀ ਇੱਕ ਦਿਨ ਹੀ ਰਹਿ ਗਿਆ।
ਸਿਰਫ ਇੱਕ ਦਿਨ ਬਾਕੀ ਹੈ ਜੀ, ਪਰਸੋਂ ਨਿਕਲਣ ਜਾ ਰਿਹਾ ਗਿਆਰਾਂ ਕਰੋੜ। ਲੋਟਰੀ ਦੇ ਇਤਿਹਾਸ ਦਾ ਜੋ ਸਭ ਤੋਂ ਵੱਡਾ ਬੰਪਰ ਹੈ ਗਿਆਰਾਂ ਕਰੋੜ ਰੁਪਏ ਦਾ, ਸਿਰਫ ਇੱਕ ਦਿਨ ਬਾਕੀ ਹੈ ਜੀ। ਪਹੁੰਚੋ, ਇਹ ਟਿਕਟਾਂ ਵੀ ਜ਼ਰੂਰ ਪਾਓ, ਕਿਉਂਕਿ ਇਸ ਤੋਂ ਬਾਅਦ ਗਿਆਰਾਂ ਕਰੋੜ ਪਤਾ ਨਹੀਂ ਆਉਣਾ ਹੈ ਕਿ ਨਹੀਂ ਆਉਣਾ। ਇਹ ਗਿਆਰਾਂ ਕਰੋੜ ਦਾ ਤੋਹਫਾ ਜੋ ਪੰਜਾਬ ਸਰਕਾਰ ਨੇ ਇਸ ਵਾਰ ਦਿੱਤਾ ਹੈ, ਨਿਕਲਣ ਜਾ ਰਿਹਾ, ਸਿਰਫ ਇੱਕ ਦਿਨ ਬਾਕੀ ਰਹਿ ਗਿਆ ਜੀ ਇਸ ਦਾ। ਜੀ, ਇੱਕ ਲੱਖ ਬਾਈ ਹਜ਼ਾਰ ਬੰਦਿਆਂ ਨੂੰ, ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਬੰਦਿਆਂ ਨੂੰ ਹਾਂਜੀ।
ਕਿੰਨੇ ਲੋਕਾਂ ਨੂੰ ਨਿਕਲ ਰਿਹਾ ਇਸ ਵਾਰੀ? ਇਨਾਮ ਨਿਕਲੇਗਾ। ਤਾਂ ਬਿਲਕੁਲ ਇਹ ਭਾਈ ਸਾਹਿਬ ਨੇ, ਕੀ ਨਾਂ ਦੱਸਿਆ ਤੁਸੀਂ ਆਪਦਾ? ਕੁਲਦੀਪ ਸਿੰਘ। ਕੁਲਦੀਪ ਸਿੰਘ ਦੀ ਕਿਸਮਤ ਚਮਕੀ ਹੈ, ਇੱਕ ਸੌ ਚਾਲੀ ਰੁਪਏ ਦੇ ਵਿੱਚ ਇੱਕ ਲੱਖ ਰੁਪਏ ਦਾ ਇਨਾਮ ਨਿਕਲਿਆ ਹੈ। ਤਾਂ ਅੱਜ ਆਪਣਾ ਇਨਾਮ ਰਾਸ਼ੀ ਲੈਣ ਲਈ ਪਹੁੰਚੇ ਹੈ। ਕਹਿੰਦੇ ਇਹ ਸੋਚ ਕੇ ਲਾਟਰੀ ਪਾਈ ਸੀ ਕਿ ਬਜ਼ੁਰਗ ਮਾਪੇ ਨੇ, ਉਹਨਾਂ ਦਾ ਦਵਾਈ ਦੱਪਾ ਹੋ ਜਾਏਗਾ ਤੇ ਨਾਲ ਘਰ ਦੇ ਕੰਮਕਾਰ ਨੇਪਰੇ ਚੜ ਜਾਣਗੇ। ਤਾਂ ਕਹਿੰਦੇ ਕਿਸਮਤ ਚਮਕੀ ਹੈ। ਕਾਫੀ ਚਿਰ ਤੋਂ ਲਾਟਰੀ ਪਾ ਰਿਹਾ ਸੀ ਔਰ ਹੁਣ ਭਰਪਾਈ ਹੋ ਗਈ ਹੈ। ਤਾਂ ਇੱਕ ਲੱਖ ਰੁਪਏ ਦਾ ਇਨਾਮ ਨਿਕਲਿਆ Karan Arjun lottery agency ਤੇ ਇਸ ਸਮੇਂ ਅਸੀਂ ਮੌਜੂਦ ਹੈਗੇ ਆ। ਤਾਂ ਗਿਆਰਾਂ ਕਰੋੜ ਰੁਪਇਆ ਪੰਜਾਬ ਸਟੇਟ ਦੀਵਾਲੀ ਬੰਪਰ ਜਿਹੜਾ ਹੈਗਾ, ਉਹਦੇ ਵਿੱਚ ਹੁਣ ਕੁਝ ਹੀ ਸਮਾਂ ਬਚਿਆ ਹੈ। ਇਕੱਤੀ ਤਰੀਕ ਸ਼ਾਮ ਅੱਠ ਵਜੇ ਗਿਆਰਾਂ ਕਰੋੜ ਰੁਪਏ ਦਾ ਇਨਾਮ ਜਿਹੜਾ ਨਿਕਲਣ ਜਾ ਰਿਹਾ। ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਲੋਕਾਂ ਦੀ ਕਿਸਮਤ ਚਮਕਣੀ ਹੈ। ਟੋਟਲ ਜਿਹੜੇ ਇਨਾਮ ਹੈਗੇ ਆ। ਤਾਂ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਪਹੁੰਚੋ Karan Arjun lottery agency, ਨੇੜੇ ਸ਼ਹੀਦ ਊਧਮ ਸਿੰਘ ਪਾਰਕ, JALALABAD. ਧੰਨਵਾਦ, ਮੁਬਾਰਕਾਂ ਬਾਈ ਜੀ।